ਇਹਨਾਂ ਦੀਆਂ ਕਮੀਆਂ ਜਿਹੜੀਆਂ ਸਾਡੇ ਕੋਲ ਹੈਗੀਆਂ ਸਰਕਾਰ ਦੀਆਂ, ਉਹ ਉਹਨਾਂ ਤੇ ਚਾਨਣਾ ਜ਼ਰੂਰ ਪਾਉਂਗੀ। ਸਤਿਕਾਰਯੋਗ ਭੈਣੋ, ਜੋ ਕਿ ਸਰਕਾਰਾਂ ਚੋਣਾਂ ਲੜ ਰਹੀ ਹੈ, ਸਰਕਾਰ ਚੋਣ ਲੜ ਰਹੀ ਆ, ਇੱਥੇ ਗਗਨ ਬਜਾਜ ਚੋਣ ਲੜ ਰਿਹਾ ਹੈ ਤੇ ਉਸ ਦੇ ਵਿੱਚ ਜਦੋਂ ਪਰਸੋਂ ਗੁਰੂ ਸਰ ਮੁੱਖ ਮੰਤਰੀ ਆਇਆ ਸੀ ਤੇ ਉੱਥੇ ਇਕੱਠ ਵਿਖਾਉਣ ਦੇ ਵਾਸਤੇ ਸਾਡੇ ਜਿਹੜੇ ਵਰਕਰ ਨਰੇਗਾ ਵਾਲੇ ਆ, ਉਹਨਾਂ ਨੂੰ ਉੱਥੇ ਲਿਜਾਇਆ ਗਿਆ ਸੀਗਾ। ਤੇ ਉੱਥੇ ਤੁਸੀਂ ਇਹ ਵੇਖੋ, ਨਾਲੇ ਤਾਂ ਇਹਨਾਂ ਨੇ ਇਕੱਠ ਵਿਖਾਉਣਾ ਸੀ ਤੇ ਨਾਲੇ ਉੱਥੇ ਔਰਤਾਂ ਦੀ ਇਹਨਾਂ ਨੇ ਬੇਇੱਜ਼ਤੀ ਕੀਤੀ ਆ, ਕਿਉਂਕਿ ਆਮ ਮੀਡੀਆ ਦੇ ਵਿੱਚ ਤੁਸੀਂ ਸੁਣਿਆ ਹੋਣਾ, ਜਿਹੜੀਆਂ ਨਰੇਗਾ ਦੇ ਵਿੱਚ ਕੰਮ ਕਰਦੀਆਂ ਭੈਣਾਂ, ਉਹਨਾਂ ਦੀ ਹਾਜ਼ਰੀ ਲਾ ਕੇ ਉਹਨਾਂ ਨੂੰ ਕਹਿੰਦੇ ਤੁਸੀਂ ਉੱਥੇ ਜਾਣਾ ਹੈ, ਮੁੱਖ ਮੰਤਰੀ ਆ ਰਿਹਾ, ਆਪਾਂ ਇਕੱਠ ਵਿਖਾਉਣਾ ਹੈ। ਉੱਥੇ ਜਦੋਂ ਭੈਣਾਂ ਗਈਆਂ, ਦੋ ਭੈਣਾਂ ਦੇ ਉੱਤੇ ਕਾਲੀਆਂ ਚੁੰਨੀਆਂ ਲਈਆਂ ਹੋਈਆਂ ਸੀਗੀਆਂ ਤੇ ਇਹਨਾਂ ਨੇ ਉਹਨਾਂ ਨੂੰ ਅੰਦਰ ਐਂਟਰੀ ਨਹੀਂ ਕਰਨ ਦਿੱਤੀ, ਹਾਲਾਂਕਿ ਉਹ ਇਕੱਠ ਵਿਖਾਉਣ ਵਾਸਤੇ ਗਈਆਂ ਸੀ। ਇਹ ਇਹੋ ਜਿਹੀ ਗੰਦੀ ਸਰਕਾਰ ਆ। ਸਾਡੀਆਂ ਭੈਣਾਂ ਦੀ, ਉਹਨਾਂ ਦੀ ਜਿਹੜੀਆਂ ਨਰੇਗਾ ਵਾਲੀਆਂ ਭੈਣਾਂ ਏ, ਉਹਨਾਂ ਦੀ ਇਹਨਾਂ ਨੇ ਬੇਇੱਜ਼ਤੀ ਕੀਤੀ, ਤੁਹਾਡੇ ਤੇ ਕਾਲੀਆਂ ਚੁੰਨੀਆਂ ਲਈਆਂ ਹੋਈਆਂ, ਤੁਸੀਂ ਵਿਰੋਧ ਕਰੋਗੀਆਂ। ਉਹਨਾਂ ਨੇ ਇਹ ਗੱਲ ਕਹੀ ਵੀ ਸਾਡੇ ਸੈਕਟਰੀ ਨੇ ਸਾਡੀ ਹਾਜ਼ਰੀ ਲਾਈ ਆ ਤੇ ਇੱਥੇ ਇਕੱਠ ਵਿਖਾਉਣ ਵਾਸਤੇ ਅਸੀਂ ਆਈਆਂ, ਤੇ ਤਾਂ ਵੀ ਉਹਨਾਂ ਨੂੰ ਪ੍ਰਸ਼ਾਸਨ ਵਾਲਿਆਂ ਨੇ ਅੰਦਰ ਨਹੀਂ ਵੜਨ ਦਿੱਤਾ ਸੀਗਾ। ਇਹ ਇਹੋ ਜਿਹੀ ਸਰਕਾਰ ਆ, ਆਪਾਂ ਨੂੰ ਤਾਂ ਦੇਣਾ ਹੀ ਕੀ ਇਹਨਾਂ ਨੇ। ਦੇਖੋ ਤੁਸੀਂ, ਅਸੀਂ ਵੱਡੇ ਵੱਡੇ ਇਕੱਠ ਕਰਦੇ ਆ, ਇਹਨਾਂ ਦੇ ਮੂੰਹ ਤੇ ਤਮਾਚੇ ਮਾਰ ਕੇ ਆਉਨੇ ਆ, ਹੜ੍ਹਾਂ ਦੇ ਹੜ੍ਹ ਸਾਡੇ ਜਾਂਦੇ ਆ ਉੱਥੇ। ਜਦੋਂ ਇਹ ਭਗਵੰਤ ਮਾਨ ਸੱਤਾ ਦੇ ਵਿੱਚ ਨਹੀਂ ਆਇਆ ਸੀ, ਉਦੋਂ ਇਹ ਹਰਜਿੰਦਰ ਕੌਰ ਲੋਪੋ ਦੀ ਜਥੇਬੰਦੀ ਦੇ ਵਿੱਚ ਜਾ ਕੇ ਸੰਗਰੂਰ ਦੇ ਵਿੱਚ ਬੋਲ ਕੇ ਆਇਆ ਸੀਗਾ ਮਿਡ ਡੇ ਮੀਲ ਵਰਕਰਾਂ ਨੂੰ, ਕਹਿੰਦਾ ਵੀ ਜਦੋਂ ਮੇਰੀ ਸਰਕਾਰ ਆ ਗਈ ਤੇ ਮੈਂ ਤੁਹਾਡੀ ਦੁੱਗਣੀ ਤਨਖਾਹ ਕਰੂੰਗਾ। ਤੇ ਪ- ਉਹੋ ਹੀ ਭਗਵੰਤ ਮਾਨ, ਅਸੀਂ ਹਰੀਕਿਆਂ ਦੇ ਵਿੱਚ ਸਾਡੀ ਰਮਨਜੀਤ ਕੌਰ ਮੰਗ ਪੱਤਰ ਦੇਣ ਗਈ, ਉੱਥੇ ਕਹਿੰਦਾ ਹਾਂ ਹਾਂ ਭੈਣੋ, ਤੁਸੀਂ ਮੇਰੀ ਨਿਗਾਹ 'ਚ ਆ। ਅੱਛਾ, ਤੇਰੀ ਨਿਗਾਹ 'ਚ ਤਾਂ ਅਸੀਂ ਹੋਰ ਸਾਰਾ ਸਾਰੀ ਸਰਕਾਰ ਨੂੰ ਖਾ ਜਾਏਗਾ ਤੂੰ, ਤੇਰੀ ਨਿਗਾਹ 'ਚ ਤਾਂ ਅਸੀਂ ਉਦੋਂ ਤੀਕਰ ਵੀ ਰਵਾਂਗੇ ਜਦੋਂ ਤੂੰ ਸਾਰੀ ਸਰਕਾਰ ਹੀ ਹੜੱਪ ਕਰ ਲਈ। ਇਸ ਕਰਕੇ ਜੇ ਉਸ ਦਿਨ ਉਹ ਸਾਡੀ ਗੱਲ ਸੁਣ ਲੈਂਦਾ ਤੇ ਅਸੀਂ ਇੱਥੇ ਨਹੀਂ ਸੀ ਆਉਂਦੇ ਅੱਜ। ਅਸੀਂ ਉਹਨੂੰ ਇਹੀ ਗੱਲ ਕਹੀ ਸੀ ਵੀ ਸਾਡੀ ਗੱਲਬਾਤ ਸੁਣਨ ਵਾਸਤੇ ਸਾਨੂੰ ਫਾਈਨਲ ਮੀਟਿੰਗ ਦੇ ਦਿਓ। ਆਸ਼ਾ ਦਾ ਤੇ ਮਿੱਡੇ ਮੀਲ ਵਾਲਿਆਂ ਦਾ ਸਾਡਾ ਲਗਾਤਾਰ ਧ- ਇਕੱਠਾ ਧਰਨਾ ਰੱਖਿਆ ਹੋਇਆ। ਅੱਜ ਕੋਈ ਇੱਥੇ ਹੀ ਨਹੀਂਗਾ ਵੀ ਗਿੱਦੜਬਾਹੇ ਦੇ ਵਿੱਚ ਹੀ ਅਸੀਂ ਜਲੂਸ ਕੱਢਣ ਆਏ ਇਹਦਾ। ਅਸੀਂ ਚਾਰ ਪੜਾਵਾਂ ਤੇ ਸਾਡਾ ਧਰਨਾ ਚੱਲੀ ਜਾਂਦਾ ਹੈ। ਅੱਜ ਪਟਿਆਲੇ ਦੇ ਵਿੱਚ ਵੀ ਚੱਲੀ ਜਾਂਦਾ ਹੈ, ਸਾਡਾ ਅ, ਅ, ਇੱਥੇ ਬਰਨਾਲੇ 'ਚ ਵੀ ਚੱਲੀ ਜਾਂਦਾ।
ਸਾਡਾ ਇੱਥੇ ਗਿੱਦੜਬਾਹੇ 'ਚ ਵੀ ਚੱਲੀ ਜਾਂਦਾ ਤੇ ਸਾਡਾ ਚੱਬੋਵਾਲ ਵੀ ਚੱਲੀ ਜਾਂਦਾ ਧਰਨਾ। ਅਸੀਂ ਅੱਜ ਤਾਂ ਅਸੀਂ ਇੱਥੇ ਥੋੜਾ ਜਿਹਾ ਇਹਨਾਂ ਨੂੰ ਸੰਕੇਤ ਹੀ ਕਰਨ ਆਏ ਆ, ਕਿਉਂਕਿ ਅਸੀਂ ਇਕੱਠ ਘੱਟ ਲੈ ਕੇ ਆਏ ਆ, ਸੰਕੇਤ ਦੇਣ ਆਏ ਆ ਵੀ ਜੇ ਸਾਡੀਆਂ ਮੰਗਾਂ ਤੇ ਗੱਲ ਤੁਸੀਂ ਨਾ ਸੁਣੀ ਤਾਂ ਅਸੀਂ ਅੱਜ ਤੋਂ ਬਾਅਦ ਅਸੀਂ ਤਿੱਖੇ ਸੰਘਰਸ਼ ਵਿੱਢ ਸਕਦੇ ਆ। ਜੇ ਅਸੀਂ ਭਗਵੰਤ ਮਾਨ ਨੂੰ ਮੰਗ ਪੱਤਰ ਦੇਣ ਵਾਸਤੇ ਸਾਡੀਆਂ ਵਰਕਰਾਂ ਆ ਸਕਦੀਆਂ ਨਾ, ਤੇ ਅਸੀਂ ਇਹ ਜਿੱਥੇ ਜਿੱਥੇ ਜਾਣਗੇ, ਅਸੀਂ ਇਹਨਾਂ ਦੇ ਜਿੱਥੇ ਵੀ ਪੜਾਅ ਹੋਣਗੇ ਇਹਨਾਂ ਦੇ, ਅਸੀਂ ਖੱਲਰ ਪਾਵਾਂਗੇ ਜਾ ਕੇ, ਅਸੀਂ ਉੱਥੇ ਰੌਲਾ ਪਾਵਾਂਗੇ ਵੀ ਇਹਨਾਂ ਨੂੰ ਵੋਟਾਂ ਨਾ ਪਾਓ। ਇਹਨਾਂ ਨੇ ਸਾਡੇ ਨਾਲ ਆ ਕੇ ਸਾਡੇ ਇਕੱਠ ਦੇ ਵਿੱਚ ਬੋਲ ਕੇ ਗਿਆ ਸੀਗਾ ਸੀਐਮ ਸਾਹਿਬ, ਇਹ ਉਹੀ ਆ ਜਿਹੜਾ ਢਾਈ ਸਾਲ ਪਹਿਲਾਂ ਕਹਿੰਦਾ ਸੀ ਤੁਹਾਡੀ ਮੈਂ ਦੁੱਗਣੀ ਤਨਖਾਹ ਕਰੂੰਗਾ, ਪਰ ਅੱਜ ਇਹ ਕਹਿੰਦਾ ਵੀ ਤੁਸੀਂ ਸਾਡੇ ਨਿਗਾਹ 'ਚ ਹੀ ਆ। ਕਰਨਾ ਕੁਛ ਨਹੀਂ ਉਹਨੇ, ਆਪਾਂ ਨਿਗਾਹ 'ਚ ਆ। ਇਸ ਕਰਕੇ ਅਸੀਂ ਕੋਈ ਇਹ ਨਹੀਂ ਵੀ ਇਹਨਾਂ ਦੇ ਤਰਲੇ ਪਾਉਣ ਆਏ ਆ, ਅਸੀਂ ਇਹਨਾਂ ਦੀ ਧੌਣ ਤੇ ਗੋਡਾ ਰੱਖ ਕੇ ਅਸੀਂ ਆਪਦੇ ਹੱਕ ਮੰਗਣ ਆਏ ਆ। ਕੋਈ ਅਸੀਂ ਇਹ ਨਹੀਂ ਵੀ ਇਹਨਾਂ ਦੇ ਭੀਖ ਮੰਗਣ ਆਏ ਇਹਨਾਂ ਦੇ ਕੋਲੋਂ। ਅਸੀਂ ਕੰਮ ਕਰਦੇ ਆ, ਆਪਦੇ ਡਿਊਟੀ ਕਰਦੇ ਆ, ਅਸੀਂ ਆਪਦੇ ਹੱਕ ਲੈਣੇ ਆ ਤੇ ਲੈ ਕੇ ਰਵਾਂਗੇ। ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਵਾਂਗੇ। ਭੈਣੋ, ਇਹ ਨਾ ਸੋਚਿਓ ਵੀ ਇੱਥੇ ਕੋਈ ਆਇਆ ਨਹੀਂ ਆਪਣਾ ਮੰਗ ਪੱਤਰ ਲੈਣ। ਆਪਾਂ ਮੰਗ ਪੱਤਰ ਦੀ ਕੋਈ ਰੱਖੀ ਨਹੀਂ ਗੀ ਇੱਥੇ ਵੀ ਅਸੀਂ ਮੰਗ ਪੱਤਰ ਦੇਣਾ ਕਿਸੇ ਨੂੰ, ਬਿਲਕੁਲ ਨਹੀਂ ਅਸੀਂ ਮੰਗ ਪੱਤਰ ਦੇਣਾਗਾ। ਜੇ ਸਾਨੂੰ ਪੈਨਲ ਮੀਟਿੰਗ ਦਵਾਉਂਦੇ ਆ ਤਾਂ ਦਵਾਉਣ ਸਾਨੂੰ ਪੈਨਲ ਮੀਟਿੰਗ, ਤੇ ਨਹੀਂ ਅਸੀਂ ਕਿਸੇ ਨੂੰ ਮੰਗ ਪੱਤਰ ਨਹੀਂ ਦੇਣ ਆਏ। ਮੰਗ ਪੱਤਰ ਇਹਨਾਂ ਨੂੰ ਬਾਰ-ਬਾਰ ਦੇ ਦੇ ਕੇ ਅਸੀਂ ਥੱਕ ਚੁੱਕੇ ਆ। ਅਸੀਂ ਅੱਜ ਪੈਨਲ ਮੀਟਿੰਗ ਦੀ ਮੰਗ ਕੀਤੀ ਆ, ਜਾਂ ਤਾਂ ਸਾਨੂੰ ਪੈਨਲ ਮੀਟਿੰਗ ਨੂੰ ਲੈ ਦੇਣਾ ਤੇ ਜਾਂ ਅਸੀਂ ਇੱਥੇ ਬੈਠੇ ਆ। ਹੁਣ ਤਾਂ ਅਸੀਂ ਆਹੀ ਰੋਡ ਜਾਮ ਕੀਤਾ, ਇਹ ਤੋਂ ਬਾਅਦ ਅਸੀਂ ਹੋਰ ਵੀ ਰੋਡ ਜਾਮ ਕਰਾਂਗੇ ਜੇ ਸਾਡੇ ਨਾਲ ਕੋਈ ਨਾ ਗੱਲਬਾਤ ਕਰਨ ਵਾਸਤੇ ਆਇਆ, ਤੇ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਇਹ ਨਹੀਂ ਵੀ ਅੱਜ ਅਸੀਂ ਜੇ ਸਾਨੂੰ ਨਾ ਅੱਜ ਕੋਈ ਹੁੰਗਾਰਾ ਮਿਲਿਆ, ਇਸ ਤੋਂ ਬਾਅਦ ਅਸੀਂ ਤਿੱਖਾ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਨ ਨੂੰ ਤਿਆਰ ਆ। ਜੇ ਅਸੀਂ ਅੱਜ ਇੰਨੇ ਕਰ ਸਕਦੇ, ਅਸੀਂ ਚਾਰ ਪੜਾਅ ਅਸੀਂ ਅੱਜ ਚਲਾ ਸਕਦੇ ਆ ਨਾ, ਅਸੀਂ ਆ ਕੇ ਹਰ ਇੱਕ ਥਾਂ ਤੇ ਤਿੱਖਾ ਸੰਘਰਸ਼ ਕਰਾਂਗੇ ਤੇ ਅਸੀਂ ਸਰਕਾਰ ਨੂੰ ਮੂਹਰੇ ਲਾਵਾਂਗੇ। ਕਿਉਂਕਿ ਅਸੀਂ ਜਦੋਂ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀਗੀਆਂ, ਸਾਡੀਆਂ ਆਸ਼ਾ ਵਰਕਰ ਭੈਣਾਂ ਨੇ ਉੱਥੇ ਧਰਨਾ ਲਾਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਸੀਗਾ ਵੀ ਤੁਹਾਡੀਆਂ ਤੁਹਾਡਾ ਹਜ਼ਾਰ ਰੁਪਇਆ ਵਧਾਤਾ, ਤੁਹਾਡੇ ਇਨਸੈਂਟਿਵ ਵਧਾਤੇ, ਤੁਹਾਡੀ ਤਨਖਾਹ ਹੋਰ ਵਧਾ ਦਿੱਤੀ ਜਾਊਗੀ, ਪਰ ਕੁਛ ਨਹੀਂ ਹੋਇਆਗਾ। ਇਸ ਕਰਕੇ ਸਾਨੂੰ ਇਹਨਾਂ ਨੇ ਮਜਬੂਰ ਕੀਤਾ ਇੱਥੇ ਆਉਣ ਵਾਸਤੇ। ਅਸੀਂ ਨੌਵੇਂ ਮਹੀਨੇ ਦੀ ਚਾਰ ਤਰੀਕ ਨੂੰ ਅਸੀਂ ਗੰਭੀਰਪੁਰ ਧਰਨਾ ਲਾ ਕੇ ਆਏ ਸੀਗੇ। ਪਿੰਡਾਂ ਦੇ ਵਿੱਚੋਂ ਭੈਣਾਂ ਢਾਈ ਵਜੇ ਕੋਈ ਕੋਈ ਤਿੰਨ ਵਜੇ ਤਾਂ ਸੁਬਾਹ ਘਰਾਂ ਦੇ ਵਿੱਚ ਵੜੀ ਆ, ਤਿੰਨ ਵਜੇ ਤੋਂ ਬਾਹਰ ਧਰਨੇ ਤੇ ਜਾਣ ਵਾਸਤੇ। ਤੇ ਭੈਣੋ, ਜਦੋਂ ਸਾਨੂੰ ਮੀਟਿੰਗ ਮਿਲੀ ਸਿੱਖਿਆ ਮੰਤਰੀ ਨਾਲ, ਸਾਨੂੰ ਸੋਲਾਂ ਤਰੀਕ ਦੀ ਮੀਟਿੰਗ ਦਿੱਤੀ ਗਈ ਸੀ। ਸੋਲਾਂ ਤੋਂ ਸਾਨੂੰ ਕਹਿੰਦੇ ਤੁਹਾਨੂੰ ਵੀਹ ਦੀ ਦਿੱਤੀ ਗਈ ਆ, ਵੀਹ ਤੋਂ ਬਾਅਦ ਕਹਿੰਦੇ ਤੁਹਾਨੂੰ ਆ ਕੇ ਤੇਈ ਤਰੀਕ ਦੀ ਮੀਟਿੰਗ ਦਿੱਤੀ ਗਈ ਆ।
ਤੇਈ ਤਰੀਕ ਨੂੰ ਅਸੀਂ ਉੱਥੇ ਜਦੋਂ ਗਏ ਤੇ ਇਹ ਸਰਕਾਰ ਵਾਕਿਆ ਹੀ ਭੰਡਾਂ ਦੀ ਆ, ਕਿਉਂਕਿ ਇਹਨਾਂ ਦੇ ਜਿਹੜੇ ਮੰਤਰੀ ਆ, ਉਹ ਵੀ ਅੱਗੇ ਭੰਡ ਬਣਾ ਲਏ ਭਗਵੰਤ ਮਾਨ ਨੇ। ਜਿਹੋ ਜਿਹੇ ਆਪ ਚੁਟਕਲੇ ਛੱਡਦਾ ਹੁੰਦਾ ਸੀ, ਉਹੋ ਜਿਹੇ ਇਹਨਾਂ ਮੰਤਰੀ ਬਣਵਾ ਲਏ ਆ।